Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਨੇ ਭਗਵੰਤ ਸਿੰਘ ਮਾਨ, ਉਹ ਕਹਿੰਦੇ ਵੀ ਤੇਰਾਂ ਸੌ ਨਵੀਆਂ ਬੱਸਾਂ ਪੰਜਾਬ 'ਚ ਆ ਰਹੀਆਂ ਨੇ। ਕਿੱਥੋਂ ਆਉਣੀਆਂ ਨੇ? ਇਹ ਜਾਪਾਨ 'ਚੋਂ ਲਿਆਏ ਨੇ ਜਾਂ ਕੋਈ ਹੋਰ ਕਿਸੇ ਮੁਲਕ 'ਚੋਂ?
ਨਹੀਂ ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਅੱਜ ਇਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇਹ ਗੱਲਾਂ ਕਹੀਆਂ ਗਈਆਂ। ਇਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਰੋਡਵੇਜ਼ ਦੇ ਬੇੜੇ ਦੇ ਵਿੱਚ ਅਸੀਂ ਨਵੀਆਂ ਬੱਸਾਂ ਬਹੁਤ ਜਲਦ ਪਾਉਣ ਜਾ ਰਹੇ ਹਾਂ। ਇਹਨਾਂ ਨੇ ਕਿਹਾ ਜੀ ਕਿ ਜਿਹੜੇ ਪਰਮਿਟ ਨੇ ਬੱਸਾਂ ਦੇ, ਉਹ ਜਿਹੜੇ ਆਮ ਘਰਾਂ ਦੇ ਬੱਚਿਆਂ ਨੂੰ ਮਿਲਣਗੇ, ਜਿਹੜੇ ਕਿ ਲੋੜਵੰਦ ਆ, ਜਿਹੜੇ ਕਿ ਮਿਹਨਤੀ ਆ, ਨਾ ਕਿ ਇਹ ਜਿਵੇਂ ਪਹਿਲਾਂ ਹੁੰਦੇ ਸੀ ਵੀ ਭਾਈ ਆਪਦਿਆਂ ਨੂੰ ਪਰਮਿਟ ਜਾਰੀ ਕਰੀ ਜਾਣੇ, ਸਾਰਾ ਕੁਝ ਐਵੇਂ ਕਰਨਾ, ਇਹ ਨਹੀਂ ਹੋਊਗਾ। ਅੱਜ ਮੁੱਖ ਮੰਤਰੀ ਨੇ ਚੰਡੀਗੜ੍ਹ ਦੇ ਵਿੱਚ ਪੰਜ ਸੌ ਪੰਜ ਮਿੰਨੀ ਬੱਸਾਂ ਨੂੰ ਪਰਮਿਟ ਦਿੱਤੇ ਆ। ਇਹਨਾਂ ਨੇ ਕਿਹਾ ਜੀ ਤੇਰਾਂ ਸੌ ਨਵੀਆਂ ਬੱਸਾਂ ਪੰਜਾਬ ਦੀ ਸਰਕਾਰ ਲਿਆ ਰਹੀ ਆ, ਇਹਦੇ ਨਾਲ ਪੰਜਾਬ ਦਾ ਪਬਲਿਕ ਟਰਾਂਸਪੋਰਟ ਸਿਸਟਮ ਮਜ਼ਬੂਤ ਹੋਊਗਾ। ਇਹਨਾਂ ਨੇ ਕਿਹਾ ਜੀ ਪਿਛਲੀਆਂ ਸਰਕਾਰਾਂ ਨੇ, ਜਿਵੇਂ ਬਾਦਲਾਂ ਦੀ ਸਰਕਾਰ ਸੀ ਤੇ ਬੱਸਾਂ ਦਾ ਕੇਂਦਰੀਕਰਨ ਕਰਨ ਦੀ ਥਾਂ ਦੇ ਉੱਤੇ ਬਾਦਲੀਕਰਨ ਕਰਤਾ। ਇਹ ਕਹਿੰਦੇ ਜੀ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਬੱਸਾਂ ਨੇ ਉਹ ਨਵੀਆਂ ਲਿਆਵਾਂਗੇ ਤੇ ਕੋਈ ਦਿੱਕਤ ਨਹੀਂ ਰਹਿਣ ਦਿਆਂਗੇ ਜੀ।
ਲੁਧਿਆਣੇ 'ਚ ਬੜਾ ਕੁੱਟ ਕਟਾਪਾ ਹੋਇਆ, ਕਹਿੰਦੇ ਕਾਂਗਰਸੀਆਂ ਨੇ ਆਮ ਆਦਮੀ ਪਾਰਟੀ ਦੇ ਵਰਕਰ ਬਹੁਤ ਕੁੱਟੇ।
ਹਾਂ ਬਿਲਕੁਲ ਜੀ, ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ red fm ਤੇ ਕਿ ਕਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਬਲਾਕ ਸੰਮਤੀ ਦੇ ਵਿੱਚ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਜਸ਼ਨ ਮਨਾਉਂਦੀ ਸੀ, ਧੰਨਵਾਦੀ ਰੈਲੀ ਕਰਦੀ ਸੀ ਤੇ ਇੱਥੇ ਕਾਂਗਰਸ ਦੇ ਇੱਕ ਉਮੀਦਵਾਰ ਦੇ ਉੱਤੇ ਦੋਸ਼ ਲੱਗਾ ਕਿ ਉਹਨੇ ਗੋਲੀਆਂ ਚਲਾਈਆਂ, ਉਹਦੇ ਕੋਲੋਂ ਜਿੱਤ ਜਰੀ ਨਹੀਂ ਗਈ ਜਿਹਦੇ ਕਰਕੇ ਉਹਨੇ ਗੋਲੀਆਂ ਚਲਾਤੀਆਂ। ਉਹਨੇ ਕਈ ਫਾਇਰ ਕੀਤੇ, ਚਾਰ ਪੰਜ ਲੋਕ ਜ਼ਖਮੀ ਕਰਤੇ ਜਿਹੜੇ ਹਸਪਤਾਲ ਦੇ ਵਿੱਚ ਭਰਤੀ ਆ। ਤੇ ਹੁਣ ਆਮ ਆਦਮੀ ਪਾਰਟੀ ਦੀ ਸ਼ਿਕਾਇਤ ਦੇ ਉੱਤੇ ਕਾਂਗਰਸ ਦੇ ਅਠਾਰਾਂ ਵਰਕਰਾਂ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ। ਇਹਦੇ ਵਿੱਚ ਪਤਾ ਲੱਗਾ ਜੀ ਕਿ ਛੇ ਦੇ ਉੱਤੇ ਬਾਈ ਨੇਮ ਪਰਚਾ ਦਰਜ ਆ, ਬਾਰਾਂ ਦੇ ਉੱਤੇ ਅਗਿਆਤ ਤੇ ਪਰਚਾ ਦਰਜ ਆ। ਫਾਇਰਿੰਗ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਹਮਲਾਵਰਾਂ ਦੀ ਪਛਾਣ ਕੀਤੀ ਤੇ ਪਰਚਾ ਦਰਜ ਕੀਤਾ। ਸੋ ਆਪਾਂ ਅਕਸਰ ਇਹ ਗੱਲ ਕਹਿੰਦੇ ਹੁੰਦੇ ਵੀ ਦੇਖੋ ਚੋਣ ਆਉਣੀ, ਵੋਟਾਂ ਆਉਣੀਆਂ, ਚਲੀਆਂ ਜਾਣੀਆਂ ਤੇ ਚਲੋ ਚੱਲਦਾ ਹੀ ਰਹਿੰਦਾ, ਪਰ ਪੰਜਾਬੀ ਹਾਲੇ ਵੀ ਕੁਝ ਕੁ ਇੱਕ ਹਿੱਸਾ ਹਾਲੇ ਵੀ ਹੈਗਾ ਜਿਹੜਾ ਸਿਆਸੀ ਲੋਕਾਂ ਦੀ ਚਾਕਰੀ ਕਰਦਾ ਕਰਦਾ ਭੁੱਲ ਹੀ ਗਿਆ ਵੀ ਸਾਡੇ ਮੂਲ ਕੀ ਆ, ਸਾਡੇ ਹੱਕ ਕੀ ਆ ਤੇ ਸਾਡੇ ਫਰਜ਼ ਕੀ ਆ। ਸੋ ਬਹੁਤ ਸਾਰੇ ਲੋਕ ਹਾਲੇ ਵੀ ਤੁਹਾਨੂੰ ਐਸੇ ਮਿਲਦੇ ਆ ਜਿਹੜੇ party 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 ਕਰੀ ਜਾਂਦੇ ਆ ਤੇ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਵੀ ਜਿਹਦੇ ਪਿੱਛੇ ਲੜਾਈ ਲੜਦੇ ਆ ਅਗਲੀ ਵਾਰ ਉਹਨੇ ਕਿਹੜੀ ਪਾਰਟੀ 'ਚ ਜਾਣਾ ਜੀ।
ਤੇ ਯੁਵਰਾਜ ਸਿੰਘ ਜਿਹੜੇ ਕ੍ਰਿਕਟ ਖੇਡਦੇ ਨੇ ਤੇ ਸੋਨੂ ਸੂਦ ਫਿਲਮ ਐਕਟਰ, ਇਹਨਾਂ ਦੀ ਕਹਿੰਦੇ ਜਾਇਦਾਦ ਬੜੀ ਕੁਰਕ ਲਈ ਆ ਸਰਕਾਰ ਨੇ ਕਰੋੜਾਂ ਰੁਪਈਆਂ ਦੇ ਵਿੱਚ।
ਹਾਂ ਬਿਲਕੁਲ ਜੀ, ਅੱਜ ਨਾ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਆ, ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ। ਇੱਕ ਤਾਂ ਹੈਗੀ ਕਿ ਸਾਬਕਾ ਤ੍ਰਿਣਮੂਲ ਕਾਂਗਰਸ ਦੀ ਯਾਨੀ ਕਿ ਟੀਐਮਸੀ ਦੀ ਸੰਸਦ ਮੈਂਬਰ ਮਿਮੀ ਚੱਕਰਵਰਤੀ, ਅਦਾਕਾਰ ਸੋਨੂ ਸੂਦ, ਯੁਵਰਾਜ ਸਿੰਘ ਕ੍ਰਿਕਟਰ, ਰੋਬਿਨ ਉਥੱਪਾ ਕ੍ਰਿਕਟਰ, ਇਹਨਾਂ ਦੀਆਂ ਜਾਇਦਾਦਾਂ ਨੂੰ ਇੱਕ ਗੈਰ ਕਾਨੂੰਨੀ ਐਪ ਦੇ ਨਾਲ ਜੁੜਨ ਤੇ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਜ਼ਬਤ ਕੀਤਾ ਗਿਆ। ਇਹਨਾਂ ਸਾਰੀਆਂ ਜਾਇਦਾਦਾਂ ਦੀ ਕੀਮਤ ਹੈਗੀ ਜੀ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਤੋਂ ਵੱਧ। ਤੇ ਪਤਾ ਲੱਗਾ ਜੀ ਈਡੀ ਦੇ ਵੱਲੋਂ ਤੇ ਮਨੀ ਲਾਂਡਰਿੰਗ ਰੋਕਥਾਮ ਐਕਟ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਆ। ਇਹਦੇ ਵਿੱਚ ਉਰਵਸ਼ੀ ਰੌਟੇਲਾ ਜਿਹੜੀ ਕੁੜੀ ਆ ਤੇ ਉਹਦੀ ਇੱਕ ਅਦਾਕਾਰਾ ਨੇਹਾ ਸ਼ਰਮਾ ਤੇ ਬੰਗਾਲੀ ਅਦਾਕਾਰਾ ਅੰਕੁਸ਼ ਹਾਜ਼ਰਾ ਦੀਆਂ ਜਾਇਦਾਦਾਂ ਨੂੰ ਵੀ ਜ਼ਬਤ ਕੀਤਾ ਗਿਆ। ਸੋ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਗੱਲ ਚੱਲਦੀ ਸੀ ਕਿ ਕਿਸ ਤਰੀਕੇ ਦੇ ਨਾਲ ਆਨਲਾਈਨ ਐਪ ਦੇ ਵਿੱਚ ਸੱਟੇਬਾਜ਼ੀ ਦੇ ਨਾਲ ਜੁੜੇ ਹੋਏ ਲੋਕ ਆ, ਇਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲੱਗੇ ਸੀ, ਜਿਹਦੇ ਕਰਕੇ ਕਾਰਵਾਈ ਹੋਈ ਹੈ ਜੀ।
ਸੋਨੂ ਸੂਦ ਤਾਂ ਚੰਗਾ ਐਕਟਰ ਆ, ਉਹਨੇ ਤਾਂ ਪੰਜਾਬ ਦੀ ਭਲਾਈ ਭਲੂਈ ਦੇ ਕਾਫੀ ਕੰਮ ਕੀਤੇ ਆ, ਉਹਦੇ ਹੀ ਈਡੀ ਵਾਲਿਆਂ ਨੇ ਕਿਉਂ ਫੜ ਲਿਆ? ਉਹ ਸਰਕਾਰ ਨਾਲ ਬਣਦੀ ਨਹੀਂ?
ਹਾਂ ਬਿਲਕੁਲ ਜੀ, ਮੇਰੇ ਲਈ ਵੀ ਇਹ ਬੜੀ ਹੈਰਾਨੀ ਵਾਲੀ ਗੱਲ ਸੀ, ਕਿਉਂਕਿ ਜਦੋਂ ਕੁਝ ਕੁ ਮਹੀਨੇ ਪਹਿਲਾਂ ਖਬਰ ਆਈ ਸੀ ਨਾ ਤੇ ਸੋਨੂ ਸੂਦ ਦੇ ਉੱਤੇ ਵੀ ਕਾਰਵਾਈ ਹੋਈ ਆ, ਤੇ ਅਸੀਂ ਤਾਂ ਇਹ ਗੱਲ ਜਾਣਦੇ ਜੀ ਕਿ ਉਹਨੇ ਕਰੋਨਾ ਮਹਾਮਾਰੀ ਦੇ ਵਿੱਚ ਤੇ ਹੁਣ ਵੀ ਉਹਨੇ ਹੜ੍ਹ ਪੀੜਤਾਂ ਦੀ ਮਦਦ ਬਹੁਤ ਕੀਤੀ ਆ, ਪਰ ਇਹ ਜਿਹੜੀਆਂ ਜਰਬਾਂ ਤਕਸੀਮਾਂ ਉਤਲੇ ਲੈਵਲ ਤੇ ਕਿਹੜੀਆਂ ਹੁੰਦੀਆਂ ਇਹਦੇ ਬਾਰੇ ਤਾਂ ਖਬਰ ਨਹੀਂ ਕਦੇ ਆਈ।
ਹੂੰ ਹੂੰ
ਪਰ ਇੱਕਦਮ ਤਾਂ ਆ ਗਈ ਸੀ ਖਬਰ ਵੀ ਭਾਈ ਸ਼ਾਇਦ ਸੋਨੂ ਸੂਦ ਦਾ ਕੋਈ ਬੜਾ ਵੱਡਾ ਨੁਕਸਾਨ ਹੋ ਜਾਣਾ, ਪਰ ਇਦਾਂ ਦੀ ਗੱਲ ਤਾਂ ਨਹੀਂ ਬਾਅਦ ਦੇ ਵਿੱਚ ਆਈ, ਪਰ ਅੱਜ ਵੀ ਕਾਰਵਾਈ ਫਿਰ ਸਾਹਮਣੇ ਆ ਗਈ ਹੈ ਜੀ।
ਤੇ ਬਾਕੀ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲ ਰਹੀ, ਹੁਣ ਸੁਪਰੀਮ ਕੋਰਟ ਚੋਂ ਵੀ ਇਨਕਾਰ ਹੋ ਗਿਆ, ਹੁਣ ਕੀ ਬਣੇਗਾ ਜੀ? ਹੋਰ ਕੋਈ ਉਹਨਾਂ ਕੋਲ ਆਪਸ਼ਨ ਹੈ?
ਹੁਣ ਜੇ ਕੰਮ ਤਾਂ ਨਹੀਂ ਜੀ, ਦੇਖੋ ਕੰਮ ਤਾਂ ਫਿਲਹਾਲ ਔਖਾ ਹੀ ਹੋਇਆ ਪਿਆ ਤੇ ਇਸ ਔਖ ਦੇ ਵਿੱਚੋਂ ਨਿਕਲਣ ਦੇ ਲਈ ਕਿਹੜੀ ਤਰਕੀਬ ਅਪਣਾਉਣਗੇ ਤਾਂ ਰੱਬ ਜਾਣਦਾ। ਪਰ ਇੰਨੀ ਗੱਲ ਦਾ ਜ਼ਰੂਰ ਪਤਾ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਛੇਤੀ ਕਿਤੇ ਬਾਹਰ ਆਉਂਦੇ ਦਿਸਦੇ ਨਹੀਂ ਹਾਲ ਦੀ ਘੜੀ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਅੱਜ ਪਤਾ ਲੱਗਾ ਜੀ ਕਿ ਸੁਪਰੀਮ ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ ਵੀ ਤੁਹਾਡੀ ਜਦੋਂ ਅਰਜ਼ੀ ਚੱਲਦੀ ਹੈਗੀ ਜੀ ਇੱਥੇ ਹਾਈ ਕੋਰਟ ਦੇ ਵਿੱਚ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਸਿੱਧਾ ਸੁਪਰੀਮ ਕੋਰਟ ਦੇ ਵਿੱਚ ਸੰਪਰਕ ਨਹੀਂ ਕਰ ਸਕਦੇ। ਸੋ ਮਤਲਬ ਇਹ ਜੀ ਕਿ ਅੱਜ ਉਸ ਤੋਂ ਬਾਅਦ ਇਹਨਾਂ ਦੇ ਵਕੀਲਾਂ ਦੇ ਵੱਲੋਂ ਅਰਜ਼ੀ ਆਪਣੀ ਜਿਹੜੀ ਪਾਈ ਗਈ ਸੀ, ਪਟੀਸ਼ਨ ਪਾਈ ਗਈ ਸੀਗੀ, ਤੇ ਉਹ ਸੁਪਰੀਮ ਕੋਰਟ ਦੇ ਵਿੱਚੋਂ ਵਾਪਸ ਲਈ ਗਈ ਆ। ਪਹਿਲਾਂ ਹੀ ਜਾਪਦਾ ਸੀਗਾ ਵੀ ਭਾਈ ਇਹਦੇ ਉੱਤੇ ਕੋਈ ਕਾਰਵਾਈ ਢੁਕਵੀਂ ਹੋ ਜੂਗੀ ਤੇ ਗੱਲ ਬਣ ਜੂਗੀ, ਪਰ ਨਹੀਂ। ਪਰ ਇਹ ਵੀ ਪਤਾ ਲੱਗਾ ਵੀ ਚਾਰ ਹਫ਼ਤੇ ਦੇ ਵਿੱਚ ਵਿੱਚ ਇਹ ਗੱਲ ਕਹੀ ਹੈ ਜੀ ਸੁਪਰੀਮ ਕੋਰਟ ਨੇ ਵੀ ਪੰਜਾਬ ਦੀ ਸਰਕਾਰ ਹੈ ਜਿਹੜੀ, ਉਹਨੂੰ ਨੋਟਿਸ ਜਾਰੀ ਕੀਤਾ ਗਿਆ ਵੀ ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਉੱਤਰ ਦੇਵੇ ਵੀ ਕੀ ਕੀ ਕਾਰਵਾਈ ਹੋਈ ਆ, ਕਿਵੇਂ ਕਿਵੇਂ ਕਾਰਵਾਈ ਹੋਈ ਆ, ਕਿਹੜੇ ਕਿਹੜੇ ਸੰਦਰਭ ਦੇ ਵਿੱਚ ਕਾਰਵਾਈ ਹੋਈ ਹੈ।
ਲਮਕ ਗਈ ਗੱਲ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ।
ਹਾਂ ਬਿਲਕੁਲ ਜੀ, ਸ਼ਾਇਦ ਇਹਦੇ ਪਿੱਛੇ ਕੋਈ ਹੋਰ ਨਿੱਜੀ ਕਾਰਨ ਵੀ ਹੋਣ, ਪਰ ਜਿੰਨਾ ਕੁ ਆਪਾਂ ਜਾਣਦੇ ਹਾਂ ਉਹ ਵੇਰਵੇ ਤਾਂ ਇਹੀ ਸਾਹਮਣੇ ਆਉਂਦੇ ਵੀ ਭਾਈ ਆ ਕਦੇ ਕੋਈ ਚੋਣ ਆ ਗਈ, ਕਦੇ ਕੋਈ ਚੋਣ ਆ ਗਈ, ਕਦੇ ਕੋਈ ਚੋਣ ਆ ਗਈ, ਸ਼ਾਇਦ ਇਧਰਲੇ ਪਾਸੇ ਵੀ ਬਿਜ਼ੀ ਹੋਣ ਜੀ।
ਨਹੀਂ ਨਹੀਂ, ਕਹਿੰਦੇ ਵੀ ਸਾਰੀ ਖੁਦਾਈ ਇੱਕ ਤਰਫ ਔਰ ਜੋਰੂ ਕਾ ਭਾਈ ਇੱਕ ਤਰਫ, ਉਹਨਾਂ ਦਾ ਸਕਾ ਸਾਲਾ ਜੀ ਉਹ। ਸੋ ਉਹਨਾਂ ਨੇ ਕਦੇ ਬਿਆਨ ਨਹੀਂ ਦਿੱਤਾ ਵੀ ਇਹਨੂੰ ਜ਼ਮਾਨਤ ਮਿਲਣੀ ਚਾਹੀਦੀ ਆ, ਜ਼ਿਆਦਤੀ ਹੋਈ ਆ, ਕੋਈ ਗੱਲ ਹੋਈ ਨਹੀਂ।
ਨਹੀਂ ਨਹੀਂ ਥਿੰਦ ਸਾਹਿਬ, ਗੱਲ ਤਾਂ ਹੋਈ ਆ ਕਈ ਵਾਰ, ਮੈਂ ਆਪਾਂ ਖਬਰ ਵੀ ਸਾਂਝੀ ਕੀਤੀ ਆ ਕਿ ਭਾਈ ਇਹ ਗੱਲ ਕਹੀ ਆ ਵੀ ਭਾਈ ਜ਼ਿਆਦਤੀ ਕੀਤੀ ਜਾ ਰਹੀ ਆ, ਇਹ ਜੀ ਨਸ਼ੇ ਦੇ ਮਾਮਲੇ ਦੇ ਵਿੱਚ ਗਲਤ ਫਸਾਇਆ ਗਿਆ ਬਿਕਰਮ ਮਜੀਠੀਆ ਨੂੰ। ਕਈ ਵਾਰ ਜੇਲ੍ਹ ਦੇ ਵਿੱਚ ਜਾ ਕੇ ਨਾਭੇ ਵਾਲੀ ਦੇ ਵਿੱਚ ਮਿਲ ਕੇ ਵੀ ਆਏ ਆ, ਭੈਣ ਵੀ ਮਿਲ ਕੇ ਆਈ ਆ, ਸੁਖਬੀਰ ਹੋਰੀ ਵੀ ਕਈ ਵਾਰੀ ਮਿਲ ਕੇ ਆਏ ਆ।
ਹੂੰ ਪੂਰਾ ਜ਼ੋਰ ਲਾਇਆ ਹੋਇਆ।
ਦੇਖੋ ਇਹ ਤਾਂ ਹੁਣ ਉਹ ਜਾਣਦੇ ਜੀ, ਰੱਬ ਜਾਣਦਾ ਵੀ ਭਾਈ ਉਹਨਾਂ ਨੇ ਉੱਤੋਂ ਉੱਤੋਂ ਲਾਇਆ ਕਿ ਪੂਰਾ ਜ਼ੋਰ ਲਾਇਆ, ਪਰ ਵਿਰਲੀ ਟਾਵੀਂ ਖਬਰ ਆਉਂਦੀ ਰਹਿੰਦੀ ਵੀ ਭਾਈ ਉਹ ਜਾ ਕੇ ਮਿਲ ਕੇ ਆਏ ਆ, ਉਹਨਾਂ ਨੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਜੀ।
ਅੱਛਾ, ਜਿਹੜੇ ਲੋਕ ਪੰਜਾਬ ਜਾਂਦੇ ਸੀ ਇਸ ਸੀਜ਼ਨ ਦੇ ਵਿੱਚ, ਉਹਨਾਂ ਦਾ ਮਨ ਬੜਾ ਪ੍ਰਸੰਨ ਹੁੰਦਾ ਸੀ, ਹਰੀਆਂ ਕਣਕਾਂ, ਪੀਲੀ ਸਰ੍ਹੋਂ। ਹੁਣ ਜਿਹੜੇ ਇੱਥੇ ਗਏ ਹੋਏ ਆ ਉਹ ਦੱਸਦੇ ਆ, ਉਹ ਕਹਿੰਦੇ ਸਰ੍ਹੋਂ ਦਾ ਤਾਂ ਨਾਮ ਨਿਸ਼ਾਨ ਹੈ ਨਹੀਂ, ਐਤਕੀ ਬੀਜੀ ਨਹੀਂ ਸਰ੍ਹੋਂ ਜਾਂ ਕੀ ਗੱਲ ਹੋ ਗਈ?
ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਜੀ ਜਿਹੜੇ ਕਣਕ ਤੇ ਝੋਨੇ ਦੇ ਫਸਲੀ ਚੱਕਰ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੱਢਣ ਵਾਸਤੇ ਸਰਕਾਰਾਂ ਕਰਦੀਆਂ ਵੀ ਕੁਝ ਨਹੀਂ ਆ। ਦੇਖੋ ਮੂੰਗੀ ਬੀਜ ਲੈਂਦੇ ਆ ਤਾਂ ਮੂੰਗੀ ਰੁਲ ਜਾਂਦੀ ਆ, ਮੱਕੀ ਬੀਜ ਲਈ ਤਾਂ ਮੱਕੀ ਰੁਲ ਜਾਂਦੀ ਆ। ਆਹ ਹੁਣ ਤੁਸੀਂ ਦੇਖ ਲਿਓ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਵੀ ਪੰਜ ਸੱਤ ਦਸ ਸਾਲਾਂ ਦੇ ਵਿੱਚ ਹੀ ਹੋਵੇ, ਜਿਵੇਂ ਨਰਮਾ ਤੇ ਕਪਾਹ ਪੰਜਾਬ ਦੇ ਵਿੱਚੋਂ ਦਿਸਦਾ ਬਹੁਤ ਘੱਟ ਆ, ਉਵੇਂ ਮੈਨੂੰ ਲੱਗਦਾ ਵੀ ਸਰੋਂ ਵੀ ਬੜੀ ਘੱਟ ਦਿਸਿਆ ਕਰਨੀ ਆ। ਆਹ ਇੱਕ ਵੇਰਵਾ ਆਇਆ ਜੀ ਉੱਨੀ ਸੌ ਸੱਤਰ ਪਝੱਤਰ ਦੇ ਵਿੱਚ ਤੇਲ ਵਾਲੀਆਂ ਫਸਲਾਂ ਜਿਹੜੀਆਂ ਪੰਜਾਬ ਦੇ ਵਿੱਚ, ਇਹਦੇ ਹੇਠ ਰਕਬਾ ਸੀਗਾ ਜੀ ਪੰਜ ਲੱਖ ਹੈਕਟੇਅਰ। ਉਹ ਭਾਵੇਂ ਸੋਇਆਬੀਨ ਹੋਵੇ, ਤੋਰੀਆ ਹੋਵੇ, ਸਰੋਂ ਹੋਵੇ ਤੇ ਇੱਧਰ ਸੂਰਜਮੁਖੀ ਹੋਵੇ ਜਾਂ ਹੋਰ ਚੀਜ਼ਾਂ ਹੋਣ। ਹੁਣ ਇਹ ਘਟ ਕੇ ਰਹਿ ਗਿਆ ਜੀ ਪੰਜ ਲੱਖ ਹੈਕਟੇਅਰ ਤੋਂ ਚਾਲੀ ਹਜ਼ਾਰ ਹੈਕਟੇਅਰ ਤੱਕ ਆ ਗਿਆ। ਇਹਦੇ ਪਿੱਛੇ ਕਾਰਨ ਇਹ ਜੀ ਕਿ ਇੱਕ ਤਾਂ ਸਰੋਂ ਨੂੰ ਹੁਣ ਰੋਗ ਬਹੁਤ ਲੱਗਦੇ ਆ, ਦੂਜਾ ਇਹਦੀ ਭਾਵੇਂ ਐਮ ਐਸ ਪੀ ਛੇ ਹਜ਼ਾਰ ਬਾਹਠ ਸੌ ਰੁਪਈਆ ਹੈਗੀ ਜੀ ਕੁਇੰਟਲ, ਪਰ ਮੰਡੀ ਦੇ ਵਿੱਚ ਪੰਜ ਹਜ਼ਾਰ, ਪੰਤਾਲੀ ਸੌ, ਚਾਰ ਹਜ਼ਾਰ ਨੂੰ ਵਿਕਦੀ ਸਰੋਂ।
ਹੂੰ
ਸੋ ਖਰਚੇ ਕਿਸਾਨ ਕਹਿੰਦੇ ਪੂਰੇ ਨਹੀਂ ਹੁੰਦੇ ਤੇ ਸਪਰੇਆਂ ਬਹੁਤ ਹੁੰਦੀਆਂ, ਤੇ ਇਸ ਕਰਕੇ ਭਾਈ ਹੁਣ ਕਿਸਾਨ ਇਧਰਲੇ ਪਾਸਿਓਂ ਮੂੰਹ ਮੋੜੀ ਜਾਂਦੇ ਆ। ਪਰ ਸਰਕਾਰਾਂ ਨੇ ਮੱਕੀ ਲਈ ਵੀ ਕੁਝ ਨਹੀਂ ਕੀਤਾ, ਸਰਕਾਰਾਂ ਨੇ ਮੂੰਗੀ ਵਾਸਤੇ ਵੀ ਬਹੁਤਾ ਕੁਝ ਨਹੀਂ ਕੀਤਾ, ਜਿਹਦੇ ਕਰਕੇ ਉਹ ਕਣਕ ਝੋਨਾ ਕਣਕ ਝੋਨਾ ਉਹੀ ਚੱਲੀ ਜਾਂਦਾ ਜੀ।
ਡੀਆਈਜੀ ਭੁੱਲਰ ਨੇ ਸੁਪਰੀਮ ਕੋਰਟ ਚੋਂ ਆਪਣੀ ਅਰਜ਼ੀ ਵਾਪਸ ਕਿਉਂ ਲੈ ਲਈ ਜੀ?
ਪਹਿਲਾਂ ਦਾਖਲ ਕੀਤੀ ਸੀ ਸਿੰਘ ਸਾਹਿਬ ਵੀ ਜਿਹੜੀ ਸੀਬੀਆਈ ਦੇ ਵੱਲੋਂ ਕਾਰਵਾਈ ਕੀਤੀ ਗਈ ਆ, ਪਰਚਾ ਦਰਜ ਕੀਤਾ ਗਿਆ ਵੀ ਇਹ ਰੱਦ ਕੀਤਾ ਜਾਵੇ, ਇਹਨੂੰ ਚੈਲੰਜ ਕੀਤਾ ਸੀਗਾ ਜੀ। ਫਿਰ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਗੱਲ ਕਹਿਤੀ ਆ ਵੀ ਭਾਈ ਨਹੀਂ, ਇਉਂ ਨਹੀਂ ਵੀ ਭਾਈ ਤੁਸੀਂ ਆਪਦੀ ਪਟੀਸ਼ਨ ਇਹ ਵਾਪਸ ਲਓ, ਕਿਉਂਕਿ ਤੁਹਾਡਾ ਤਾਂ ਸੁਪਰੀਮ ਇੱਥੇ ਚੱਲਦਾ ਹੈਗਾ ਜੀ ਹਾਈ ਕੋਰਟ ਦੇ ਵਿੱਚ, ਇਸ ਕਰਕੇ ਇਹਨਾਂ ਨੇ ਵਾਪਸ ਲੈ ਲਈ ਆ। ਉੱਦਾਂ ਵੈਸੇ ਡੀਆਈਜੀ ਭੁੱਲਰ ਦੇ ਵਕੀਲਾਂ ਦਾ ਇੱਕ ਗੱਲ ਕਹਿਣੀ ਆ ਕਿ ਭਾਈ ਅਸਲ ਦੇ ਵਿੱਚ ਕੋਈ ਵੀ ਹੋਵੇ ਨਾ ਕੇਂਦਰੀ ਏਜੰਸੀ, ਉਹਨੇ ਜੇ ਕਿਸੇ ਸੂਬੇ ਦੇ ਵਿੱਚ ਕਿਸੇ ਅਧਿਕਾਰੀ ਤੇ ਕਾਰਵਾਈ ਕਰਨੀ ਹੋਵੇ ਤਾਂ ਉੱਥੋਂ ਦੀ ਪੁਲਿਸ ਤੇ ਉੱਥੋਂ ਦੀ ਸਰਕਾਰ ਨੂੰ ਸੂਚਿਤ ਕਰਨਾ ਜ਼ਰੂਰੀ ਹੁੰਦਾ, ਪਰ ਇਹਨਾਂ ਨੇ ਕੀਤਾ ਨਹੀਂ। ਪਿੱਛੇ ਜੇ ਸੀਬੀਆਈ ਦੇ ਅਧਿਕਾਰੀਆਂ ਨੇ ਗੱਲ ਕਹੀ ਸੀ ਵੀ ਕੇਂਦਰ ਦੀ ਏਜੰਸੀ ਦੇ ਅਧਿਕਾਰ ਖੇਤਰ ਦੇ ਵਿੱਚ ਹਰ ਸੂਬਾ ਹੁੰਦਾ, ਹਰ ਥਾਂ ਦੇ ਉੱਤੇ ਜਾ ਕੇ ਕਾਰਵਾਈ ਕਰ ਸਕਦੀ ਆ, ਬਸ਼ਰਤੇ ਉਹਨਾਂ ਦੇ ਕੋਲੇ ਇਨਫੋਰਮੇਸ਼ਨ ਜਿਹੜੀ ਆ ਉਹ ਪੂਰੀ ਮੁਕੰਮਲ ਹੋਵੇ। ਉਹ ਕਹਿੰਦੇ ਜੀ ਸਾਡੇ ਕੋਲੇ ਇਨਫੋਰਮੇਸ਼ਨ ਮੁਕੰਮਲ ਸੀ, ਅਸੀਂ ਕਾਰਵਾਈ ਕਰ ਲਈ, ਘਰ ਦੇ ਵਿੱਚੋਂ ਸਮਾਨ ਮਿਲਿਆ, ਹੋਰ ਕੀ ਚਾਹੀਦਾ। ਪਰ ਗੱਲ ਇਹ ਜੀ ਕਿ ਅੱਜ ਚੈਲੰਜ ਕੀਤਾ ਗਿਆ ਸੀਗਾ ਪਟੀਸ਼ਨ ਪਾ ਕੇ ਸੁਪਰੀਮ ਕੋਰਟ ਦੇ ਵਿੱਚ ਸੀਬੀਆਈ ਦੀ ਐਫ ਆਈ ਆਰ ਨੂੰ, ਪਰ ਬਾਅਦ ਦੇ ਵਿੱਚ ਪਟੀਸ਼ਨ ਵਾਪਸ ਲੈ ਲਈ ਗਈ ਜੀ।
ਬਾਕੀ ਰਾਜੋਆਣਾ ਨੇ ਜਿਹੜੀ ਜੇਲ੍ਹ 'ਚ ਚਿੱਠੀ ਲਿਖੀ ਆ, ਕੀ ਲਿਖਿਆ ਆਪਣੇ ਖੱਤ ਦੇ ਵਿੱਚ ਜਥੇਦਾਰ ਸਾਹਿਬ ਨੂੰ?
ਰਾਜੋਆਣਾ ਹੋਰਾਂ ਨੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਚਿੱਠੀ ਲਿਖੀ ਹੈ ਜੀ। ਇਹਦੇ ਵਿੱਚ ਕੁਝ ਕੁ ਨੁਕਤੇ ਚੁੱਕੇ ਇਹਨਾਂ ਨੇ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਸਿੱਖ ਪੰਥ ਨੂੰ ਤੇ ਹੋਰ ਮਜ਼ਬੂਤੀ ਦੇ ਤੌਰ ਦੇ ਉੱਤੇ ਅੱਗੇ ਵਧਾਉਣਾ ਚਾਹੀਦਾ। ਇਹਨਾਂ ਨੇ ਜਥੇਦਾਰ ਸਾਹਿਬ ਨੂੰ ਗੱਲ ਕਹੀ ਹੈ, ਗੜਗੱਜ ਸਾਹਿਬ ਨੂੰ, ਕਿ ਸਿੱਖ ਪੰਥ ਤੇ ਸ਼ਹੀਦ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਵਸ ਨੂੰ ਲੈ ਕੇ ਇਹਨਾਂ ਨੇ ਚਿੰਤਾ ਪ੍ਰਗਟਾਈ ਹੈ। ਜੇਲ੍ਹ ਦੇ ਵਿੱਚੋਂ ਲਿਖੀ ਚਿੱਠੀ ਦੇ ਵਿੱਚ ਇਹਨਾਂ ਨੇ ਗੱਲ ਕਹੀ ਆ ਕਿ ਪੰਥ ਦੀ ਆਵਾਜ਼ ਪਾਰਲੀਮੈਂਟ ਤੇ ਸਰਕਾਰ ਤੱਕ ਪ੍ਰਭਾਵਸ਼ਾਲੀ ਰੂਪ ਦੇ ਵਿੱਚ ਪਹੁੰਚ ਨਹੀਂ ਰਹੀ। ਰਾਜੋਆਣਾ ਨੇ ਸਵਾਲ ਚੁੱਕਿਆ ਵੀ ਕੀ ਅਕਾਲ ਤਖਤ ਸਾਹਿਬ ਦੀ ਆਵਾਜ਼ ਹੁਣ ਇੰਨੀ ਕਮਜ਼ੋਰ ਹੋ ਗਈ ਕਿ ਉਹ ਸੰਸਦ ਦੇ ਵਿੱਚ ਚੁੱਕੇ ਜਾਣ ਵਾਲੇ ਮਹੱਤਵਪੂਰਨ ਪੰਥਕ ਮੁੱਦਿਆਂ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਪੇਸ਼ ਨਹੀਂ ਕਰ ਰਹੀ। ਇਹਨਾਂ ਨੇ ਲਿਖਿਆ ਜੀ ਕਿ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਵਸ ਦਾ ਨਾਮ ਬਦਲ ਕੇ ਵੀਰ ਬਾਲ ਦਿਵਸ ਕਰਨ ਦੇ ਲਈ ਕੇਂਦਰ ਸਰਕਾਰ ਦੇ ਸੰਸਦਾਂ ਦੀ ਮਦਦ ਮੰਗਣੀ, ਤੇ ਇਹ ਕਹਿੰਦੇ ਜੀ ਇੱਕ ਤਾਂ ਮਾਣ ਮਰਿਆਦਾ ਤੇ ਇੱਕ ਇਤਿਹਾਸਕ ਮਹੱਤਵ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਆ। ਤੁਸੀਂ ਜਾਂ ਪੰਥਕ ਜਥੇਬੰਦੀਆਂ ਮੰਗ ਕਰ ਰਹੀਆਂ ਭਾਈ ਸਾਨੂੰ ਸੰਸਦ ਮੈਂਬਰ ਮਦਦ ਕਰਨ, ਤੇ ਤੁਸੀਂ ਸੰਸਦ ਮੈਂਬਰ ਕਿਹੜੇ ਚੁਣਦੇ ਵੀ ਅਸੀਂ ਕਾਂਗਰਸ ਵਾਲਿਆਂ ਦੇ ਕੋਲੋਂ ਮਦਦ ਲੈ ਲਈਏ, ਤੇ ਕਾਂਗਰਸ ਨੇ ਬੀਤੇ ਦੇ ਵਿੱਚ ਸਿੱਖਾਂ ਨਾਲ ਕੀ ਕੁਝ ਕੀਤਾ। ਇਸ ਕਰਕੇ ਆਪਾਂ ਨੂੰ ਆਪਦੀ ਮਜ਼ਬੂਤੀ ਵੱਲੋਂ ਧਿਆਨ ਦੇਣਾ ਚਾਹੀਦਾ ਤੇ ਆਪਣੀ ਆਵਾਜ਼ ਦੂਰ ਤੱਕ ਗੂੰਜੇ ਇਹਦੇ ਵੱਲ ਗੌਰ ਕਰਨੀ ਚਾਹੀਦੀ ਆ।
ਅੱਛਾ, ਮਨਰੇਗਾ ਸਕੀਮ ਦਾ ਨਾਂ ਜੀ ਰਾਮ ਜੀ ਰੱਖ ਕੇ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਸੀ, ਉਹਦੇ ਬਾਰੇ ਪੰਜਾਬ ਦੀ ਸਰਕਾਰ ਦਾ ਕੀ ਰਵੱਈਆ ਤੇ ਕੀ ਪ੍ਰਤੀਕਰਮ ਹੈ?
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਐਕਸ ਅਕਾਊਂਟ ਦੇ ਉੱਤੇ ਇੱਕ ਮਹੱਤਵਪੂਰਨ ਪੋਸਟ ਪਾਈ ਹੈ ਤੇ ਲਿਖਿਆ ਜੀ, ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ ਗਰੀਬਾਂ ਤੇ ਮਜ਼ਦੂਰਾਂ ਦੀ ਰੋਜ਼ੀ ਰੋਟੀ ਦਾ ਸਾਧਨ ਮਨਰੇਗਾ ਸਕੀਮ ਬਦਲ ਕੇ ਗਰੀਬਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਧੱਕੇਸ਼ਾਹੀ ਦੇ ਖਿਲਾਫ ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ ਬੁਲਾਇਆ ਜਾਊਗਾ। ਸੋ ਕੱਲ੍ਹ ਨੂੰ ਹੋਊਗੀ ਜੀ ਇੱਕ ਮਹੱਤਵਪੂਰਨ ਮੀਟਿੰਗ ਪੰਜਾਬ ਕੈਬਨਿਟ ਦੀ, ਤੇ ਅਗਲੇ ਮਹੀਨੇ ਦੇ ਤੇ ਦੂਜੇ ਹਫ਼ਤੇ ਦੇ ਵਿੱਚ ਤੇ ਮਨਰੇਗਾ ਸਕੀਮ ਦੇ ਬਾਰੇ ਕੋਈ ਮਹੱਤਵਪੂਰਨ ਫੈਸਲਾ ਕਰਨਾ ਹੋਊਗਾ, ਇਹਦੇ ਲਈ ਸੈਸ਼ਨ ਵਿਸ਼ੇਸ਼ ਬੁਲਾਇਆ ਜਾ ਰਿਹਾ। ਇਹਦੇ ਪਿੱਛੇ ਟੈਕਨੀਕਲ ਕਾਰਨ ਸਿੰਘ ਸਾਹਿਬ ਇਹ ਹੈ ਵੀ ਕੇਂਦਰ ਦੀ ਸਰਕਾਰ ਨੇ ਚਲੋ ਮਨਰੇਗਾ ਨੂੰ ਬਦਲ ਕੇ ਤਾਂ ਵਿਕਸਿਤ ਭਾਰਤ ਜੀ ਰਾਮ ਜੀ ਕਰਤਾ, ਪਰ ਇਹਦੇ ਵਿੱਚ ਦੋ ਤਿੰਨ ਮਹੱਤਵਪੂਰਨ ਬਦਲਾਅ ਕੀਤੇ। ਇੱਕ ਤਾਂ ਸੌ ਦਿਨ ਰੁਜ਼ਗਾਰ ਮਿਲਣਾ ਸੀ ਜਿਨ੍ਹਾਂ ਨੂੰ, ਉਹ ਵਧਾ ਕੇ ਸਵਾ ਸੌ ਦਿਨ ਕਰਤਾ। ਦੂਜਾ ਇਹ ਵੀ ਸੱਠ ਚਾਲੀ ਦੀ ਰੇਸ਼ੋ ਕਰਤੀ ਵੀ ਭਾਈ ਕੇਂਦਰ ਦੀ ਸਰਕਾਰ ਸੱਠ ਪੈਸੇ ਪਾਇਆ ਕਰੂਗੀ, ਚਾਲੀ ਪੈਸੇ ਸੂਬਾ ਸਰਕਾਰ ਪਾਇਆ ਕਰੂ। ਹੁਣ ਜਿਹੜੇ ਸੂਬੇ ਦੀ ਸਰਕਾਰ ਦੇ ਕੋਲੇ ਵਸੀਲੇ ਹੈ ਨਹੀਂ ਤੇ ਭਾਈ ਉਹ ਪੈਸੇ ਕਿੱਥੋਂ ਪਾਇਆ ਕਰੂ?
ਹੂੰ
ਸੋ ਕੇਂਦਰ ਇਹ ਚਾਹੁੰਦੀ ਵੀ ਭਾਈ ਜੇਕਰ ਤੁਸੀਂ ਇਹਨਾਂ ਯੋਜਨਾਵਾਂ ਦਾ ਫਾਇਦਾ ਲੈਂਦੇ ਆ, ਤੁਸੀਂ ਆਪਣੀਆਂ ਵੋਟਾਂ ਦੇ ਤੌਰ ਤੇ ਵੀ ਵਰਤਦੇ ਆ, ਤੁਸੀਂ ਕਹਿੰਦੇ ਵੀ ਅਸੀਂ ਸਾਰਾ ਕੁਝ ਕਰਦੇ, ਫਿਰ ਕੋਲੋਂ ਪੈਸੇ ਵੀ ਪਾਓ ਜੀ।
ਹੂੰ ਬਾਕੀ ਜਾਖੜ ਸਾਹਿਬ ਕੀ ਕਹਿੰਦੇ ਵੀ ਇਲੈਕਸ਼ਨ ਇਕੱਲੇ ਹੀ ਲੜਾਂਗੇ? ਇਲੈਕਸ਼ਨ ਤਾਂ ਹਾਲੇ ਦੂਰ ਆ, ਪਰ ਸਮਝੌਤੇ ਦੀ ਕੋਈ ਗੁੰਜਾਇਸ਼ ਲੱਗਦੀ ਨਹੀਂ ਕਿਸੇ ਪਾਰਟੀ ਨਾਲ।
ਦੇਖੋ, ਆ ਮੈਂ ਹੁਣੇ ਇਹਨਾਂ ਦੀ ਇੱਕ ਰਿਪੋਰਟ ਪੜ੍ਹ ਕੇ ਹਟਿਆ ਜੀ। ਇਹਨਾਂ ਨੇ ਕੁਝ ਕੁ ਵਿਚਾਰ ਬਦਲੇ ਵੀ ਆ। ਇਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਦੇਖੋ ਅਕਾਲੀ ਭਾਜਪਾ ਗੱਠਜੋੜ ਦੇ ਬਾਰੇ ਉਹ ਕਹਿੰਦੇ ਮੇਰੇ ਵਿਚਾਰ ਇਹ ਆ ਵੀ ਬੀਜੇਪੀ ਪੰਜਾਬ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਆ, ਪਰ ਇਹਨਾਂ ਨੇ ਕਿਹਾ ਜੀ ਪੰਜਾਬ ਦੇ ਹਿੱਤਾਂ ਵਾਸਤੇ ਜੇ ਜ਼ਰੂਰੀ ਹੋਇਆ ਤਾਂ ਗੱਠਜੋੜ ਹੋਊਗਾ। ਗੱਠਜੋੜ ਦਾ ਫੈਸਲਾ ਇੱਥੇ ਨਹੀਂ, ਦਿੱਲੀ ਦੇ ਵਿੱਚ ਭਾਜਪਾ ਹਾਈਕਮਾਨ ਨੇ ਕਰਨਾ। ਪੰਜਾਬ ਦੇ ਵਿੱਚ ਮਜ਼ਬੂਤ ਪੰਥਕ ਪਾਰਟੀ ਦਾ ਹੋਣਾ ਬੜਾ ਜ਼ਰੂਰੀ ਆ। ਅਸੀਂ ਵੋਟਾਂ ਦੀ ਨੀਅਤ ਦੇ ਨਾਲ ਨਹੀਂ, ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਆਏ ਆ।
ਹੂੰ ਖੈਰ, ਬਾਕੀ ਧੁੰਦ ਕਿੰਨੀ ਕੁ ਪੈਂਦੀ ਹੈ ਜੀ ਪੰਜਾਬ ਦੇ ਵਿੱਚ? ਦਿੱਲੀਓਂ ਪੰਜਾਬ ਨੂੰ ਜਾਣ ਵਾਲੇ ਲੋਕ ਜਿਹੜੇ ਆ ਉਹ ਬੜੇ ਚਿੰਤਤ ਨੇ।
ਬਹੁਤ ਬਹੁਤ ਧੁੰਦ ਪੈ ਰਹੀ ਜੀ ਇਸ ਵੇਲੇ। ਜਦੋਂ ਮੈਂ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ ਤਾਂ ਵੱਟ ਨਿਕਲੇ ਪਏ ਧੁੰਦ ਦੇ। ਇੱਥੇ ਜੇ ਮੈਂ ਗਾਂਹ ਦੇਖਾਂ ਜੀ ਤੇ ਵੀਹ ਮੀਟਰ ਤੱਕ ਵੀ ਕੁਝ ਦਿਸਦਾ ਨਹੀਂਗਾ, ਬੰਦੇ ਨੂੰ ਬੰਦਾ ਨਹੀਂ ਇਸ ਵੇਲੇ ਦਿਸ ਰਿਹਾ ਜੀ। ਸੋ ਇਸ ਤਰੀਕੇ ਨਾਲ ਧੁੰਦ ਪੈ ਰਹੀ ਆ। ਸੋ ਪੰਜਾਬ ਦੇ ਵਿੱਚ ਲਗਾਤਾਰ ਧੁੰਦ ਪੈ ਰਹੀ ਆ, ਲਗਾਤਾਰ ਸੜਕ ਹਾਦਸੇ ਵਾਪਰ ਰਹੇ ਆ ਤੇ ਮੀਂਹ ਆ ਜਿਹੜਾ ਉਹ ਕੱਲ੍ਹ ਦੁਪਹਿਰ ਤੋਂ ਬਾਅਦ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ ਜੀ।
ਤੇ ਜਿਹੜਾ ਉਹ ਨਿੱਕਾ ਜਹਾਜ਼ ਚੱਲਦਾ ਜੀ ਦਿੱਲੀਓਂ ਚੰਡੀਗੜ੍ਹ ਨੂੰ, ਉਹ ਚੱਲੀ ਜਾਂਦਾ ਧੁੰਦ ਦੇ ਵਿੱਚ ਵੀ?
ਦੇਖੋ ਜੀ, ਉਹ ਬੜੇ ਲੇਟ ਆ ਜੀ, ਕੋਈ ਤਿੰਨ ਘੰਟੇ ਲੇਟ, ਕੋਈ ਪੰਜ ਘੰਟੇ ਲੇਟ, ਇਦਾਂ ਦਾ ਸਿਲਸਿਲਾ ਸ਼ੁਰੂ ਹੈ ਜੀ ਹੁਣ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।